ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਡੰਗਰਾਂ ਦਾ ਡਾਕਟਰ। ਵੀਰੋ, ਅੱਜ ਦਾ ਟੌਪਿਕ ਉਹਨਾਂ ਵਾਸਤੇ ਬਹੁਤ ਹੀ ਮਹੱਤਵਪੂਰਨ ਹੋਣ ਵਾਲਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਗਾਵਾਂ, ਮੱਝਾਂ ਜਾਂ ਘੋੜੀਆਂ ਜਾਂ ਬੱਕਰੀਆਂ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਲਕੋਰੀਆ ਦੀ ਸਮੱਸਿਆ ਬਹੁਤ ਹੀ ਤੁਸੀਂ ਇਲਾਜ ਕਰਾਤੇ, ਤੁਹਾਡੀ ਜਿਹੜੀ ਸਮੱਸਿਆ ਲਕੋਰੀਆ ਦੀ ਸੈੱਟ ਨਹੀਂ ਆ ਰਹੀ। ਤਾਂ ਇਹ ਜਿਹੜੀ ਮੈਂ ਵੀਡੀਓ ਬਣਾ ਰਿਹਾ ਵੀਰੋ, ਇਹਨੂੰ ਧਿਆਨ ਨਾਲ ਦੇਖਿਓ, ਤਾਂ ਹੀ ਤੁਹਾਨੂੰ ਸਮਝ ਆਉਣੀ ਇਹਦੇ ਵਿੱਚ ਤੁਹਾਨੂੰ ਮੈਂ ਕੀ ਦੱਸ ਰਿਹਾ ਤੇ ਕੀ ਕੀ ਤੁਹਾਨੂੰ ਸਮਝਾ ਰਿਹਾ। ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਤੇ ਮੇਰੇ ਜਿਹੜੇ ਵੀਡੀਓ ਦੇਖਦੇ ਨੇ, ਅੱਗੇ ਸ਼ੇਅਰ ਕਰਦੇ ਨੇ। ਤੇ ਇਕੱਲੀ ਵੀਡੀਓ ਦੇਖ ਕੇ ਨਾ ਛੱਡਿਆ ਕਰੋ, ਇਹਨਾਂ ਨੂੰ ਗਾਹਾਂ share, like, comment, subscribe channel ਨੂੰ ਵੀ ਤੇ ਅੱਗੇ ਗਾਹਾਂ ਦੀ ਗਾਹਾਂ ਸ਼ੇਅਰ ਵੀ ਕਰਿਆ ਕਰੋ। ਤਾਂ ਵੀਰੋ, ਜਿਵੇਂ ਆਪਾਂ ਦੇਖਦੇ ਰਹਿੰਦੇ ਹਾਂ, ਜੇ ਆਪਣੇ ਕੋਲੇ ਗਾਂ ਜਾਂ ਮੱਝ ਹੈ ਜਾਂ ਘੋੜੀ ਹੈ ਜਾਂ ਬੱਕਰੀ ਹੈ, ਉਹਨਾਂ ਨੂੰ ਲਕੋਰੇ ਦੀ ਸਮੱਸਿਆ ਤੋਂ ਬਚਾਉਣ ਵਾਸਤੇ ਜਿਵੇਂ ਇੱਕ ਘਰੇਲੂ ਤਰੀਕੇ ਦੇ ਵਿੱਚ ਫ੍ਰੀ ਦੇ ਵਿੱਚ ਕਿਸੇ ਵਾਧੂ ਖਰਚੇ ਤੋਂ ਤੁਹਾਨੂੰ ਮੈਂ ਦਵਾਈ ਦੱਸਣ ਜਾ ਰਿਹਾ ਮੈਂ ਕਿ ਤੁਸੀਂ ਆਪਦੇ ਘਰਾਂ ਦੇ ਵਿੱਚ ਇਸ ਸਮੱਸਿਆ ਨੂੰ ਚਾਰ ਪੰਜ ਦਿਨਾਂ ਦੇ ਵਿੱਚ ਸਹੀ ਕਰ ਸਕਦੇ ਹੋ ਤੇ ਆਪਣਾ ਜਿਹੜਾ ਪਸ਼ੂ ਪਾਲਕ ਧੰਦਾ ਜਾਂ ਆਪਣਾ ਕਿੱਤਾ ਖੇਤੀਬਾੜੀ ਦਾ ਜਾਂ ਆਪਣਾ ਡੇਅਰੀ ਫਾਰਮਿੰਗ ਹੈ, ਇਹਨੂੰ ਵਧੀਆ ਤਰੀਕੇ ਨਾਲ ਤੁਸੀਂ ਗਾਹਾਂ ਦੀ ਗਾਹਾਂ ਵਧਾ ਸਕਦੇ ਹੋ। ਤਾਂ ਪਹਿਲਾਂ ਤੁਸੀਂ ਜਾਣ ਲਓ ਵੀਰੇ ਕਿ ਲਕੋਰੀਆ ਹੁੰਦਾ ਕੀ ਹੈ। ਵੀਰੋ, ਜਿਹੜਾ ਲਕੋਰੀਆ ਹੁੰਦਾ, ਇਹ ਡਿਸਚਾਰਜ ਜ਼ਿਆਦੇ ਸੱਟਣ ਦਾ ਕਾਰਨ ਲਕੋਰੀਆ ਧਾਰਨ ਹੋ ਜਾਂਦਾ, ਜਿਵੇਂ ਪਾਣੀ ਪੈਣਾ, ਜਿਵੇਂ ਕਿ ਪਾਣੀ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਵਗੈਰਾ ਪੈਣ ਲੱਗ ਜਾਂਦੀ ਹੈ ਵੀਰੋ, ਹਾਰਮੋਨ ਵਧਣ ਲੱਗ ਜਾਂਦੇ ਨੇ ਤੇ ਡਿਸਚਾਰਜ ਵਗੈਰਾ। ਜਿਵੇਂ ਮੰਨ ਕੇ ਚੱਲੋ ਸਵੇਰੇ ਤੁਸੀਂ ਦੇਖਦੇ ਹੋ ਲੰਬੀ ਲੰਬੀਆਂ ਤਾਰਾਂ ਲੱਗੀਆਂ ਰਹਿੰਦੀਆਂ ਨੇ, ਬਹਿੰਦੀ ਹੈ ਤਾਂ ਛੱਪੜ ਲਾ ਦਿੰਦੀ ਹੈ, ਜਿਵੇਂ ਪਾਣੀ ਦਾ ਬੁਲਬੁਲੇ ਵਾਂਗੂ, ਛੱਪੜ ਵਾਂਗੂ। ਮੰਨ ਕੇ ਚੱਲੋ ਕਿ ਸੌ ਡੇਢ ਸੌ ਐਮ ਐਲ ਫਲੂਇਡ ਉਹਦੇ ਬੱਚੇਦਾਨੀ ਦੇ ਬਾਹਰ ਜਦੋਂ ਬਹਿੰਦੀ ਹੈ ਤਾਂ ਚੱਲਦਾ ਰਹਿੰਦਾ ਉਹਦੇ ਨਾਲ। ਤਾਂ ਜਿਹੜਾ ਇਹ ਮੱਝਾਂ ਗਾਵਾਂ ਦੇ ਆਮ ਤੌਰ 'ਤੇ ਖਾਸ ਤੌਰ 'ਤੇ ਵਿੱਚ ਦੇਖਿਆ ਗਿਆ ਵੀਰੋ, ਲਕੋਰੀਆ ਗਾਵਾਂ 'ਚ ਖਾਸ ਕਰਕੇ ਹੈ, ਕਿਉਂਕਿ ਗਾਵਾਂ ਦੇ ਵਿੱਚ ਤੁਹਾਨੂੰ ਪਤਾ ਵੀਰੋ ਹਾਰਮੋਨ ਜ਼ਿਆਦਾ ਰਿਐਕਟ ਹੋ, ਕਹਿੰਦਾ ਮਤਲਬ ਗੋਲੀਆਂ ਗਾਲੀਆਂ ਆਪਾਂ ਦੇ ਕੇ ਜਾਂ ਓਵਰ ਹੀਟ ਵਗੈਰਾ ਹੋ ਜਾਂਦੀ ਹੈ, ਇਨਫੈਕਸ਼ਨ ਵਗੈਰਾ ਹੋ ਜਾਂਦੀ ਹੈ, ਤਾਂ ਉਹਦੇ ਵਿੱਚ ਲਕੋਰੀਆ ਦੀ ਸਮੱਸਿਆ ਬਾਹਲੀ ਆਉਂਦੀ ਹੈ। ਇਹ ਲਕੋਰੀਆ ਕਹਿੰਦੇ ਨੇ ਵੀਰੋ ਇਹਨੂੰ। ਜਿਵੇਂ ਤੁਸੀਂ ਅੱਜ ਟੀਕਾ ਭਰਾਤਾ, ਕੱਲ੍ਹ ਟੀਕਾ ਭਰਾਤਾ, ਥੋੜ੍ਹੀ ਹਫ਼ਤੇ ਦੇ ਵਿੱਚ, ਦਸ ਦਿਨ ਦੇ ਵਿੱਚ ਜਦੋਂ ਗਾਂ ਮੱਝ ਬਹਿੰਦੀ ਹੈ, ਉਹਦੇ ਪਿੱਛੇ ਛੱਪੜ ਲੱਗ ਜਾਂਦਾ, ਉਹਨੂੰ ਲਕੋਰੀਆ ਕਹਿੰਦੇ ਨੇ ਵੀਰੋ। ਲਕੋਰੀਆ ਦੀ ਸ਼ਿਕਾਇਤ ਹੈ, ਇਹ ਆਮ ਤੌਰ 'ਤੇ ਦੇਖਣ ਵਾਲਾ ਰੋਗ ਹੈ ਇੱਕ ਤਰ੍ਹਾਂ ਦਾ। ਇਹਦੇ ਕਾਰਨ ਕਈ ਜਿਹੜੇ ਡੇਅਰੀ ਫਾਰਮਰ ਨੇ ਜਾਂ ਕਈ ਮੇਰੇ ਕਿਸਾਨ ਪਾਲਕ ਵੀਰ ਨੇ, ਗਾਵਾਂ ਮੱਝਾਂ ਮੰਡੀ ਛੱਡੇ ਆਉਂਦੇ ਨੇ, ਸੜਕਾਂ ਛੱਡੇ ਆਉਂਦੇ ਨੇ, ਇਹ ਬੱਚੇਦਾਨੀ ਦੇ ਇਨਫੈਕਸ਼ਨ ਦੇ ਕਾਰਨ ਇਹ ਲਕੋਰੀਆ ਨਾਮੀ ਬਿਮਾਰੀ ਹੈ ਜਿਹੜੀ, ਇਸ ਦਾ ਜਿਹੜਾ ਛੁਟਕਾਰਾ ਪਾਉਣ ਵਾਸਤੇ ਲੋਕ ਮੰਡੀਆਂ ਦੇ ਵਿੱਚ, ਸੜਕਾਂ ਦੇ ਵਿੱਚ ਛੱਡ ਦਿੰਦੇ ਨੇ। ਇਹ ਇਹ ਪਾਪ ਨਾ ਕਰਿਆ ਕਰੋ ਵੀਰੋ। ਤੁਸੀਂ ਜਿਹੜੀ ਤੁਹਾਨੂੰ ਦਵਾਈ ਦੱਸ ਰਿਹਾ ਮੈਂ ਤੁਹਾਨੂੰ, ਉਹ ਵਰਤ ਕੇ ਪੰਜ ਦਿਨ ਦੇਖ ਲਓ ਵੀਰੇ, ਬਹੁਤ ਹੀ ਵਧੀਆ ਰਿਜ਼ਲਟ ਹੈ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ, ਪਹਿਲਾਂ ਮੈਂ ਵਰਤੀ ਹੋਈ ਹੈ ਚੀਜ਼ ਇਹ, ਤਾਂ ਤੁਹਾਨੂੰ ਮੈਂ ਦੱਸ ਰਿਹਾ ਮੈਂ। ਉਹਦੇ ਵਿੱਚ ਵੀਰੋ ਜਿਹੜੀ ਆਹ ਗੋਲੀ ਹੈ, ਇਹ ਬੈਲਕੋਨ ਕੰਪਨੀ ਦੀ ਹੈ ਵੀਰੋ, ਇਹ ਬੈਲਕੋਨ ਕੰਪਨੀ। ਮੈਂ ਕਿਸੇ ਦੀ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਿਹਾ, ਜਿਹੜੇ ਤੱਥ ਸਹੀ ਨੇ ਵੀਰੋ ਤੁਹਾਨੂੰ ਉਹ ਦੱਸ ਰਿਹਾ ਮੈਂ। ਵੀਰੋ ਇਹ ਗੋਲੀ ਹੈ ਵੀਰੇ, ਪ੍ਰੋਬਾਇਓਟਿਕ ਕੋਲਕਲਾਈਟ ਮੈਕਲੋਮਿਨ restored related mineral vitamin N P C P H regular. ਇਹ ਗੋਲੀ ਵੀਰੋ, ਇੱਕ ਗੋਲੀ ਜਿਹਦੇ ਜ਼ਿਆਦਾ ਲਕੋਰੀਆ, ਪਹਿਲਾਂ ਉਹ ਧਿਆਨ ਨਾਲ ਸੁਣ ਲੈਣ, ਜੇ ਜੇ ਘੱਟ ਲਕੋਰੀਆ ਮਾਤਰਾ ਦੇ ਵਿੱਚ ਰਹਿੰਦੀ ਹੈ ਤੇ ਜਿਹਦੀ ਵੱਧ ਆ ਉਹ ਵੀ ਦੱਸੂਗਾ ਮੈਂ ਤੁਹਾਨੂੰ। ਇੱਕ ਗੋਲੀ ਵੀਰੇ, ਆਹ ਇੱਕ ਗੋਲੀ ਇਹਦੀ ਬੋਲਸ, ਪੰਜਾਹ ਗ੍ਰਾਮ ਮਿੱਠਾ ਸੋਡਾ ਉਹਦੇ ਵਿੱਚ ਕੁੱਟ ਕੇ ਕੋਈ ਪੇੜੇ ਦੇ ਵਿੱਚ ਇੱਕ ਵਾਰੀ ਦਿਨ ਦੇ ਵਿੱਚ, ਤੇ ਸ਼ਾਮ ਨੂੰ ਇੱਕ ਗੋਲੀ ਫੇਰ ਕੱਲੀ, ਲਗਾਤਾਰ ਦਸ ਦਿਨ ਦੇ ਦਿਓ ਵੀਰੋ, ਜਿਹੜੀ ਲਕੋਰੇ ਸਮੱਸਿਆ ਜੜੋਂ ਖਤਮ ਹੋ ਜੂ। ਤੇ ਜਿਹਦੇ ਵੱਧ ਲਕੋਰੀਆ ਕਿ ਬਹਿੰਦੇ ਸਾਰੇ ਝੱਫੜ ਬਣ ਜਾਂਦਾ, ਕਹਿਣ ਦਾ ਮਤਲਬ ਜ਼ਿਆਦਾ ਹੀ ਡਿਸਚਾਰਜ ਵਗੈਰਾ ਆ ਜਾਂਦਾ, ਉਹਨੂੰ ਵੀਰੇ ਦੋ ਗੋਲੀਆਂ ਇਹਦੀਆਂ, ਪੰਜਾਹ ਗ੍ਰਾਮ ਮਿੱਠਾ ਸੋਡਾ ਲਗਾਤਾਰ ਤਿੰਨ ਦਿਨ ਅਤੇ ਦੋ ਗੋਲੀਆਂ ਸ਼ਾਮ ਨੂੰ ਲਗਾਤਾਰ ਦਸ ਦਿਨ ਤੱਕ ਦੇਣੀਆਂ ਨੇ ਵੀਰੋ ਇਹ। ਉਹਦੇ ਕਰਕੇ ਜਿਹੜੀ ਤੇਰੀ ਲਕੋਰੇ ਸਮੱਸਿਆ ਵੀਰੋ, ਇਹ ਤੁਹਾਡੀ ਜੜੋਂ ਹੀ ਖਤਮ ਹੋ ਜੂਗੀ, ਕਿਉਂਕਿ ਇਹ ਚੀਜ਼ਾਂ ਵਰਤੀਆਂ ਹੋਈਆਂ ਨੇ ਤੇ ਆਪਣਾ ਜਿਹੜਾ ਡੈਰੀ ਧੰਦਾ ਜਾਂ ਆਪਣਾ ਡੈਰੀ ਫਾਰਮ ਜਾਂ ਆਪਣੇ ਗਾਵਾਂ ਨੇ ਰਿਪੀਟ ਹੋਣੋਂ ਬਚ ਜਾਣਗੀਆਂ, ਗੱਭਣਾਂ ਰਹਿਣ ਲੱਗ ਜਾਣਗੀਆਂ। ਜੇ ਵੀਰੋ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਇਹਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਕਿ ਤਾਂ ਕਿ ਮੇਰੇ ਕਿਸੇ ਵੀਰ ਭਾਈ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।